ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਤੇ ਨਵਾਂ ਬਲੌਗ, ਨਵੇਂ ਦਿਨ ਦੀ ਸ਼ੁਰੂਆਤ। ਚੱਲ ਪਏ ਹਾਂ ਅੱਗੇ ਦੇ ਰਸਤੇ ਦੇ ਲਈ ਤੇ ਅੱਗੇ ਅੱਗੇ ਵੀਡੀਓ ਦਿਖਾਵਾਂਗੇ ਤੁਹਾਨੂੰ ਕਿਹੜੀ ਕਿਹੜੀ ਲੋਕੇਸ਼ਨ ਤੇ ਜਾਂਦੇ ਆਂਗੇ। ਅੱਗੇ ਲੋਕੇਸ਼ਨਾਂ ਬਹੁਤ ਸੋਹਣੀਆਂ ਆਉਣਗੀਆਂ, ਸਾਰੀਆਂ ਲੋਕੇਸ਼ਨਾਂ ਤੁਹਾਨੂੰ ਦਿਖਾਵਾਂਗੇ। ਕੁਝ ਕੁ ਲੋਕੇਸ਼ਨਾਂ ਅਸੀਂ ਇਸ ਵੀਡੀਓ ਦੇ ਵਿੱਚ, ਬਲੌਗ ਦੇ ਵਿੱਚ ਨਹੀਂ ਪਾ ਸਕਦੇ, ਕਿਉਂਕਿ ਉਹਦੇ ਨਾਲ ਵੀਡੀਓ ਜਿਹੜੀ ਜ਼ਿਆਦਾ ਲੰਬੀ ਹੋ ਜਾਂਦੀ ਹੈ। ਉਹ ਸਪੈਸ਼ਲ ਅਲੱਗ-ਅਲੱਗ ਪਾਵਾਂਗੇ।
अंदर वाले फोटो खींच लेते।
ਕਿਵੇਂ ਬਈ?
वो अंदर भी फोटो बढ़िया आ रही थी अंदर।
ਇਹ ਹੈ ਜੀ ਨਵਲਗੜ੍ਹ। ਨਵਲਗੜ੍ਹ ਦੇ ਵਿੱਚ ਇਹ ਹਵੇਲੀਆਂ ਹੈਗੀਆਂ ਪੁਰਾਣੀਆਂ, ਇਸ ਤਰ੍ਹਾਂ ਦੀਆਂ ਤੁਹਾਨੂੰ ਦੇਖਣ ਨੂੰ ਕਾਫੀ ਮਿਲ ਜਾਣਗੀਆਂ। ਆਹ ਦੇਖੋ, ਇਸ ਸਾਈਡ ਵੀ ਪੂਰੀ ਮੀਨਾਕਾਰੀ ਕੀਤੀ ਹੋਈ ਹੈ, ਪੁਰਾਣੀਆਂ ਜਿਹੜੀਆਂ ਹਵੇਲੀਆਂ ਨੇਗੇ ਨਵਲਗੜ੍ਹ ਦੇ ਵਿੱਚ। ਇੱਥੇ ਤਕਰੀਬਨ ਜਦੋਂ ਸ਼ਹਿਰ ਦੇ ਵਿੱਚ ਐਂਟਰ ਹੋ ਜਾਂਦੇ ਹੈਗੇ ਤਾਂ ਸਾਰੀਆਂ ਹੀ ਪੁਰਾਣੀਆਂ ਹਵੇਲੀਆਂ ਆਹ ਦੇਖ ਸਕਦੇ ਹੋ ਤੁਸੀਂ। ਆਹ ਵੀ ਸਾਰੀਆਂ ਪੁਰਾਣੀਆਂ ਹਵੇਲੀਆਂ ਹੈਗੀਆਂ। ਇਹ ਜੈਪੁਰ ਜਾਂਦੇ ਹੈਗੇ ਆਪਾਂ, ਰਸਤੇ ਦੇ ਵਿੱਚ ਆਉਂਦਾ ਹੈਗਾ। ਤੇ ਦੇਖ ਸਕਦੇ ਹੋ ਤੁਸੀਂ, ਇਹ ਮੇਨ ਰੋਡ ਤੋਂ ਤਕਰੀਬਨ ਡੇਢ ਕੁ ਕਿਲੋ, ਡੇਢ ਦੋ ਕਿਲੋਮੀਟਰ ਦੂਰ ਹੈ। ਇਹ 'ਚ ਸਾਰੀਆਂ ਹੀ ਪੁਰਾਣੀਆਂ ਚੀਜ਼ਾਂ ਹੈਗੀਆਂ। ਦੇਖੋ, ਪੁਰਾਣੇ ਮਕਾਨ ਸਾਰੇ, ਉਹ ਦੇਖ ਸਕਦੇ ਹੋ ਤੁਸੀਂ। ਨਵਲਗੜ੍ਹ ਜੀ। ਤੇ ਜਾਨੇ ਇਹਦੇ ਵਿੱਚ ਹੋਰ ਇੱਕ ਕਹਿੰਦੇ ਵੀ ਮਿਊਜ਼ੀਅਮ ਵੀ ਬਣਿਆ ਹੋਇਆ ਹੈਗਾ, ਤੇ ਮਿਊਜ਼ੀਅਮ ਦਿਖਾਵਾਂਗੇ ਤੁਹਾਨੂੰ। ਆਹ ਦੇਖੋ, ਆਹ ਵੀ ਸਾਰੀ ਪੁਰਾਣੀ ਹਵੇਲੀਆਂ, ਉਹ ਪੁਰਾਣਾ ਮੰਦਿਰ ਆ ਗਿਆ। ਇਹਦਾ ਵੀ ਗੇਟ ਦੇਖਦੇ ਆ ਜੇ ਕਿਸੇ ਪਾਸੇ ਖੁੱਲਿਆ ਹੋਇਆ ਤਾਂ, ਕਹਿੰਦੇ ਇਹ ਬੰਦ ਆ। ਇਹ ਵੀ ਸਾਰੀਆਂ ਪੁਰਾਤਨ ਚੀਜ਼ਾਂ ਨੇਗੀਆਂ। ਤੇ ਅੱਗੇ ਅੱਗੇ ਜਾ ਕੇ ਦਿਖਾਉਣੇ ਆ ਤੁਹਾਨੂੰ, ਨਵਲਗੜ੍ਹ ਦਾ ਸਾਰਾ ਬਲੌਗ ਦਿਖਾਵਾਂਗੇ ਵੀ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਪੁਰਾਤਨ ਚੀਜ਼ਾਂ ਆਈਆਂ, ਕਿਹੜੇ ਕਿਹੜੇ ਮੰਦਿਰ ਹੈਗੇ ਤੇ ਹਵੇਲੀਆਂ ਹੈ ਤਕਰੀਬਨ ਇਹਦੇ ਵਿੱਚ ਪੁਰਾਣੀਆਂ, ਤੇ ਉਹ ਜਾ ਕੇ ਦਿਖਾਉਣੇ ਆ ਤੁਹਾਨੂੰ। ਤੇ ਮਿਊਜ਼ੀਅਮ ਵੀ ਦੱਸਿਆ ਤੇ ਮਿਊਜ਼ੀਅਮ ਦਿਖਾਵਾਂਗੇ ਤੁਹਾਨੂੰ ਜਾ ਕੇ। ਦੇਖੋ, ਆਹ ਰਸਤੇ ਦੇ ਵਿੱਚ ਇੱਥੇ ਸਾਰੀਆਂ ਤਕਰੀਬਨ ਪੁਰਾਣੀਆਂ ਹਵੇਲੀਆਂ ਹੈਗੀਆਂ। ਹੁਣ ਅਸੀਂ ਕਿਸੇ ਤੋਂ ਪੁੱਛਿਆ ਸੀਗਾ, ਉਹ ਕਹਿੰਦੇ ਵੀ ਪੌਦਾਰ ਹਵੇਲੀ ਇੱਕ, ਤੇ ਉਹਦੇ ਚ ਮਿਊ- ਮਿਊਜ਼ੀਅਮ ਵੀ ਹੈਗਾ, ਉਹ ਦੇਖਣ ਵਾਲਾ ਹੈਗਾ। ਤੇ ਪੁਰਾਣੀਆਂ ਬਿਲਡਿੰਗਾਂ ਬਹੁਤ ਸੋਹਣੀਆਂ, ਪਰ ਪੰਜਾਬੀ ਦੇ ਵਿੱਚ ਕਹਿਣ ਨੂੰ ਸੜਕਾਂ ਦਾ ਬੇੜਾ ਗਰਕ ਹੋਇਆ ਪਿਆ ਹੈਗਾ। ਸਾਰਾ ਪੁਰਾਣਾ ਸ਼ਹਿਰ ਹੈਗਾ A to Z। ਆਹ ਚੈੱਕ ਕਰੋ, ਸਾਰੀਆਂ ਪੁਰਾਣੀਆਂ ਹਵੇਲੀਆਂ ਹੈਗੀਆਂ। ਆਹ ਦੇਖੋ, ਸਾਰੀਆਂ ਪੁਰਾਣੀਆਂ ਹਵੇਲੀਆਂ ਹੈ ਤੇ ਉਹ ਹਵੇਲੀ ਤੇ ਜਾ ਕੇ ਦੇਣੇ ਆ, ਵਿੱਚੋਂ ਦੇਣੇ ਆ, ਦਿਖਾਉਣਾ ਇਹਨਾਂ ਤੁਹਾਨੂੰ ਸਾਰੀ। ਆਹ ਗੁਰੀ ਨੂੰ ਰੋਕ ਲਿਆ, ਚੈਨਲ ਸਬਸਕ੍ਰਾਈਬ ਕਰਿਆ ਜਾਂਦਾ। ਤੇ ਆਹ ਆ ਗਈ ਜੀ ਪੌਦਾਰ ਹਵੇਲੀ, ਵਿੱਚੋਂ ਦਿਖਾਉਣੇ ਆ ਸਾਰੀ ਤੁਹਾਨੂੰ, ਕੇਰਾਂ ਸਾਹਮਣੇ ਦਿਖਾਇਆ। ਇਹ ਹੈ ਜੀ ਪੂਰੀ ਹਵੇਲੀ, ਦੇਖੋ ਸਾਰੇ ਤੇ ਚਿੱਤਰਕਾਰੀ ਹੋਈ ਹੈ, ਸਾਰਿਆਂ ਤੇ ਮਤਲਬ ਕਿ ਫੋਟੋਆਂ ਬਣੀਆਂ ਹੋਈਆਂ ਗੀਆਂ ਉਸ ਸਮੇਂ ਦੇ ਜਿਹੜੇ ਇੱਥੇ ਰਾਜੇ ਸੀਗੇ, ਤੇ ਵਿੱਚ ਇੱਕ ਦੋ ਪ੍ਰਜਾ ਦੀਆਂ ਵੀ ਜਿਹੜੀਆਂ ਫੋਟੋਆਂ ਬਣੀਆਂ ਹੋਈਆਂ। ਉੱਪਰੋਂ ਦੇਖੋ ਬਾਲਕਨੀਆਂ ਦੇਖੋ, ਤੇ ਅੰਦਰੋਂ ਵੀ ਬਾਕੀ ਤੁਹਾਨੂੰ ਸਾਰੀ ਦਿਖਾਉਣੇ ਹੈਗੇ। ਤੇ ਇਹ ਹਵੇਲੀ ਬਣੀ ਸੀ ਉੱਨੀ ਸੌ ਦੋ ਦੇ ਵਿੱਚ। ਇੱਥੇ ਬਾਕੀ ਜਿੰਨੇ ਜ਼ਿਆਦੇ ਪੁਰਾਣੇ ਜਿਹੜੀਆਂ ਹਵੇਲੀਆਂ ਹੈਗੀਆਂ ਉਹਨਾਂ ਦੀ ਤਾਂ ਕੋਈ ਟਿਕਟ ਨਹੀਂ, ਤੇ ਉਹਨਾਂ ਦੇ ਤਕਰੀਬਨ ਗੇਟ ਵੀ ਸਾਰੇ ਬੰਦ ਹੁੰਦੇ ਹੈਗੇ, ਦੇਖਣ ਵਾਲੀਆਂ ਹੈ ਨਹੀਂ ਗੀਆਂ। ਇਹਦੇ ਵਿੱਚ ਕਈ ਹਵੇਲੀਆਂ ਇਹੋ ਜਿਹੀਆਂ ਜਿਹੜੀਆਂ ਦੇਖਣ ਵਾਲੀਆਂ, ਪਰ ਉਹਨਾਂ ਦੀ ਸਾਰੇ ਦੀਆਂ ਟਿਕਟ ਹੈਗੀਆਂ। ਇਹਦੀ ਵੀ ਟਿਕਟ ਹੈ ਇੱਕ ਸੌ ਵੀਹ ਰੁਪਏ ਪਰ ਹੈੱਡ। ਤੇ ਅੰਦਰੋਂ ਦਿਖਾਉਣੇ ਤੁਹਾਨੂੰ, ਉੱਨੀ ਸੌ ਦੋ ਦੇ ਵਿੱਚ ਬਣੀ ਸੀਗੀ ਇਹ ਹਵੇਲੀ, ਅੰਦਰੋਂ ਸਾਰੇ ਦਿਖਾਉਣੇ ਆ। ਮਿਊਜ਼ੀਅਮ ਵੀ ਬਣਿਆ ਹੋਇਆ ਇਹਦੇ ਵਿੱਚ। ਆਹ ਦੇਖੋ, ਆਹ ਹੋਰ ਹਵੇਲੀ ਹੈ, ਇਹ ਵੀ ਬਹੁਤ ਪੁਰਾਣੀ ਹੈ, ਸ਼ਾਇਦ ਇਹ ਵੀ ਉੱਨੀ ਸੌ ਦੋ ਦੀ ਹੀ ਬਣੀ ਹੋਵੇ। ਇਹਦੇ ਚਿੱਤਰਕਾਰੀਆਂ ਕੀਤੀਆਂ ਹੋਈਆਂ ਸੇਮ ਜਮਾਂ, ਥੋੜ੍ਹਾ ਬਹੁਤਾ ਕਿਉਂਕਿ ਟਾਈਮ ਦੇ ਹਿਸਾਬ ਨਾਲ ਫਰਕ ਪੈ ਜਾਂਦਾ, ਪਰ ਜਿਹੜੇ ਹਿਸਾਬ ਨਾਲ ਚਿੱਤਰਕਾਰੀਆਂ ਹਜੇ ਵੀ ਪੂਰੀਆਂ ਪ੍ਰੋਪਰ ਉਵੇਂ ਦੀਆਂ ਉਵੇਂ ਹੀ ਪਈਆਂ ਹੋਈਆਂ। ਇਹ ਹਵੇਲੀ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਇੱਥੇ ਹਵੇਲੀਆਂ ਜਿਹੜੀਆਂ ਚੰਗੀ ਹਾਲਤ ਦੇ ਵਿੱਚ ਹੈ ਉਹੀ ਚਾਲੂ ਹੈ, ਤੇ ਜਿਹੜੀਆਂ ਥੋੜ੍ਹੀਆਂ ਖਸਤਾ ਹਾਲਤ ਦੇ ਵਿੱਚ ਹੈ ਉਹ ਸਾਰਿਆਂ ਨੂੰ ਲੌਕ ਲੱਗੇ ਹੋਏ ਆ, ਜਿੰਦੇ ਲਾ ਰੱਖਿਆ। ਦੇਖੋ ਇਹ ਹਵੇਲੀ ਨੂੰ ਜਿੰਦਾ ਲੱਗਿਆ ਹੋਇਆ ਹੈਗਾ। ਤੇ ਚਿੱਤਰਕਾਰੀ ਦੇਖੋ ਤੁਸੀਂ ਉਸ ਸਮੇਂ ਦੇ ਵਿੱਚ ਕਿੰਨੀ ਵਧੀਆ ਹੁੰਦੀ ਸੀਗੀ। ਉੱਪਰ ਗੇਟ। ਹਵੇਲੀ ਦੇ ਅੰਦਰ ਜਾਣ ਵਾਲਾ ਪਲਾਨ ਕਰਤਾ ਸੀ ਜੀ ਕੈਂਸਲ, ਕਿਉਂਕਿ ਹਵੇਲੀ ਦੀ ਸਾਫ਼ ਸਫਾਈ ਕਰੀ ਜਾਂਦੇ ਸੀ। ਉਹ ਕਹਿੰਦੇ ਵੀ ਸਾਨੂੰ ਤਕਰੀਬਨ ਘੰਟਾ ਲੱਗ ਜੂਗਾ, ਤਾਂ ਕਰਕੇ ਨਾ ਟਾਈਮ ਮੈਂ ਨਹੀਂ ਸੀ, ਅੱਗੇ ਬਾਟ ਕੱਢਣੀ ਸੀਗੀ, ਤਾਂ ਬਾਹਰੋਂ ਬਾਹਰੋਂ ਐਕਸਪਲੋਰ ਕਰਿਆ ਜਿਹੜੀਆਂ ਹਵੇਲੀਆਂ ਕਰਨੀਆਂ ਸੀਗੀਆਂ। ਤਾਂ ਤੁਸੀਂ ਵੀ ਆਓ ਤਾਂ ਹਵੇਲੀਆਂ ਇੱਥੇ ਬਹੁਤ ਸੋਹਣੀਆਂ, ਦੇਖੋ ਜ਼ਰੂਰ ਇੱਕ ਵਾਰੀ ਸ਼ਹਿਰ। ਤੇ ਬਾਕੀ ਮਿਲਦੇ ਹਾਂ ਅਗਲੀ ਲੋਕੇਸ਼ਨ ਤੇ ਜਾ ਕੇ। ਮੌਸਮ ਵੀ ਥੋੜਾ ਖਰਾਬ ਹੋ ਗਿਆ, ਟਾਈਮ ਹੋ ਗਿਆ ਜੀ ਢਾਈ ਵੱਜ ਗਏ ਦੁਪਹਿਰ ਦੇ। ਤੇ ਅੱਜ ਤੋਂ ਪਹਿਲਾਂ ਅਸੀਂ ਜੇ ਸਿੱਧੀ ਵਾੜ ਦੀ ਗੱਲ ਕਰੀਏ, ਸਿੱਧੀ ਵਾੜ ਕੱਢਤੀ ਸਾਈਕਲੀਆਂ ਤੇ ਅੱਜ ਅਸੀਂ ਉੱਠੇ ਸੀਗੇ ਸੱਤ ਵਜੇ। ਸੱਤ ਵਜੇ ਉੱਠ ਕੇ ਤੇ ਸਾਢੇ ਸੱਤ ਅੱਠ ਵਜੇ ਨੂੰ ਅਸੀਂ ਚਾਲੇ ਪਾਤੇ ਸੀਗੇ। ਤੇ ਸਿੱਧੀ ਵਾੜ ਦੀ ਗੱਲ ਕਰੀਏ ਤਾਂ ਸਿੱਧੀ ਅਸੀਂ ਅਠਾਈ ਕਿਲੋਮੀਟਰ ਕੱਢਤੀ, ਪਰ ਅਸੀਂ ਉਹ ਸਾਰਾ ਸ਼ਹਿਰ ਜਿਹੜਾ ਐਕਸਪਲੋਰ ਕੀਤਾ ਹੈਗਾ ਤੇ ਉਹਦੇ ਵਿੱਚ ਵੀ ਤਕਰੀਬਨ ਸਾਨੂੰ ਅਸੀਂ ਪੰਜ ਸੱਤ ਕਿਲੋਮੀਟਰ ਕੱਢਤਾ ਹੋਊਗਾ। ਤੇ ਕੁੱਲ ਮਿਲਾ ਕੇ ਅਸੀਂ ਪੈਂਤੀ ਚਾਲੀ ਕਿਲੋਮੀਟਰ ਇਹ ਤੋਂ ਪਹਿਲਾਂ ਕੱਢਤੀ ਤੇ ਸੀਕਰ ਰਹਿ ਗਏ ਇੱਥੋਂ ਪੰਦਰਾਂ ਅਠਾਰਾਂ ਕਿਲੋਮੀਟਰ ਦੂਰ। ਤੇ ਸੀਕਰ ਦੇ ਵਿੱਚ ਬਹੁਤ ਵਧੀਆ ਲੋਕੇਸ਼ਨ ਹੈਗੀਆਂ ਤੇ ਸੀਕਰ ਦੇ ਵਿੱਚ ਜਾ ਕੇ ਸੀਕਰ ਦੇ ਵਿੱਚ ਜਾ ਕੇ ਤੁਹਾਨੂੰ ਲੋਕੇਸ਼ਨਾਂ ਦਿਖਾਉਣੀਆਂ ਹੈਗੇ। ਜੁੜੇ ਰਹੋ ਬਲੌਗ ਦੇ ਨਾਲ, ਦਿਖਾਉਣੇ ਆ ਤੁਹਾਨੂੰ ਜਾ ਕੇ ਸੀਕਰ ਦੇ ਵਿੱਚ। ਮਿਲਦੇ ਹਾਂ ਅਗਲੀ ਲੋਕੇਸ਼ਨ ਤੇ। ਬੱਦਲਬਾਈ ਹੋਈ ਪਈ ਹੈਗੀ ਤੇ ਹਵਾ ਵੀ ਹੁਣ ਸਾਥ ਦੇ ਰਹੀ ਆ। ਹਵਾ ਜਦੋਂ ਅੱਗੋਂ ਹੋ ਜਾਂਦੀ ਹੈ ਉਹ ਥੋੜਾ ਮੁਸ਼ਕਲ ਹੋ ਜਾਂਦਾ, ਪਰ ਹਵਾ ਹੁਣ ਸਾਈਡ ਤੋਂ ਆ, ਤਾਂ ਕਰਕੇ ਵਾੜ ਜਿਹੜੀ ਜਲਦੀ ਨਿਕਲ ਜੂਗੀ। ਸੀਕਰ ਪਹੁੰਚ ਗਏ ਜੀ, ਪਹੁੰਚ ਗਏ ਸੀਕਰ ਰਾਜਸਥਾਨ। ਆਹ ਆਉਂਦਾ ਮੇਨ ਹਾਈਵੇ, ਇੱਕ ਸੜਕ ਇੱਥੋਂ ਸੀਕਰ ਨੂੰ ਇੱਧਰ ਜਾਂਦੀ ਆ, ਇੱਕ ਅੱਗੇ ਜਾ ਕੇ ਵੀ ਜਾਂਦੀ ਹੈਗੀ। ਸੀਕਰ ਸ਼ਹਿਰ ਪਹੁੰਚ ਗਏ। ਸੀਕਰ ਸ਼ਹਿਰ ਦੇ ਵਿੱਚ ਬੈਠੇ ਆ, ਚਾਹ ਪੀਤੀ ਇੱਥੋਂ। ਤੇ ਅੱਜ ਪੰਜਵਾਂ ਦਿਨ ਹੈ ਤੱਕ ਸਿੱਧੀ ਵਾਟ ਅਸੀਂ ਕੱਢਤੀ ਚਾਰ ਸੌ ਚੌਵੀ ਕਿਲੋਮੀਟਰ ਤੇ ਜੇ ਆਸੇ-ਪਾਸੇ ਵਾਲੀ ਲਾ ਕੇ ਪੰਜ ਦਿਨਾਂ ਦੇ ਵਿੱਚ ਪੰਜ ਸੌ ਕਿਲੋਮੀਟਰ ਕੱਢਤੀ। ਹਜੇ ਅੱਜ ਦਾ ਦਿਨ ਅੱਧਾ ਪਿਆ ਹੈਗਾ ਤੇ ਇੱਕ ਵਜੇ ਪੰਜ ਜਿਹੜਾ ਪੰਜਵਾਂ ਦਿਨ ਸੀਗਾ ਇੱਕ ਵਜੇ ਤੁਰੇ ਸੀਗੇ, ਇੱਕ ਵਜੇ ਤੁਰੇ ਸੀ ਤੇ ਹਜੇ ਸ਼ਾਮ ਤੱਕ ਅਸੀਂ ਮੈਨੂੰ ਲੱਗਦਾ ਵੀ ਸਾਢੇ ਪੰਜ ਸੌ ਕਿਲੋਮੀਟਰ ਜਿਹੜੀ ਉਹ ਪੰਜ ਦਿਨਾਂ 'ਚ ਕੱਢ ਦਾਂਗੇ। ਤੇ ਲੋਕੇਸ਼ਨ ਤੇ ਜਾਂਦੇ ਹਾਂ, ਲੋਕੇਸ਼ਨ ਸਰਚ ਕੀਤੀ ਆ ਤੇ ਚਾਹ ਪੀ ਕੇ ਰੈਡੀ ਹੋ ਗਏ। ਲੋਕੇਸ਼ਨ ਤੇ ਜਾ ਕੇ ਤੁਹਾਨੂੰ ਲੋਕੇਸ਼ਨ ਦਿਖਾਉਣੀ ਆ ਹੁਣ। ਰੁਕੇ ਜੀ ਰਸਤੇ ਦੇ ਵਿੱਚ। ਸੀਕਰ ਦੇ ਵਿੱਚ ਇੱਕ ਰਾਣੀ ਸਤੀ ਮੰਦਿਰ ਹੈਗਾ ਗਾ। ਇੱਕ ਤਾਂ ਇਹਦਾ ਆਹ ਗੇਟ ਰਹਿ ਗਿਆ, ਇੱਕ ਹੈਗਾ ਗੇਟ ਇਹਦਾ ਦੂਜੀ ਸਾਈਡ, ਦੂਜੀ ਸਾਈਡ ਤੁਹਾਨੂੰ ਦਿਖਾਉਣੇ ਹੈਗੇ। ਦੋ ਸਾਈਡ ਇਹਦੇ ਗੇਟ ਹੈਗੇ। ਇੱਥੇ ਵੀ ਰਾਣੀ ਸਤੀ ਮੰਦਿਰ ਹੈਗਾ ਗਾ ਤੇ ਉੱਥੇ ਵੀ ਤੁਹਾਨੂੰ ਰਾਣੀ ਸਤੀ ਮੰਦਿਰ ਦਿਖਾਇਆ ਸੀਗਾ। ਦੂਜਾ ਗੇਟ ਆ ਇੱਧਰ, ਉਹ ਸ਼ਾਇਦ ਰਹਿਣ ਖਾਤਰ ਰਿਹਾਇਸ਼ ਖਾਤਰ ਹੈ। ਇਹ ਹੈ ਜੀ ਰਾਣੀ ਸਤੀ ਮੰਦਿਰ, ਇਹ ਰਿਹਾਇਸ਼ ਖਾਤਰ ਹੈ। ਲੋਕੇਸ਼ਨ ਚੈੱਕ ਕਰੋ, ਹੋ ਪਰਬਤ ਦੇ ਉੱਤੇ ਨਾ ਇੱਕ ਕਿਲ੍ਹਾ ਹੈਗਾ। ਹਾਂ ਉੱਚਾ ਵਾ ਬਾਹਲਾ ਹੈ, ਉਹਦੇ ਉੱਪਰ ਜਾਣਾ ਤਾਂ ਖੈਰ ਪੋਸੀਬਲ ਹੈ ਨਹੀਂਗਾ। ਤੇ ਆ ਆ ਗਿਆ ਹਰਸ਼ ਪਰਬਤ, ਇਹਦੇ ਉੱਪਰ ਸ਼ਿਵ ਜੀ ਦਾ ਮੰਦਿਰ ਬਣਿਆ ਹੋਇਆ ਹੈਗਾ, ਹਰਸ਼ ਪਰਬਤ।
ਇਹ ਸ਼ਹਿਰ ਤੋਂ ਦੂਰ ਹੈ ਤਕਰੀਬਨ, ਇਹ ਹੋਊਗਾ ਦਸ ਪੰਦਰਾਂ ਕਿਲੋਮੀਟਰ ਦੂਰ। ਹਰਸ਼ ਪਰਬਤ ਕਿੰਨੀ ਜਾ ਰਹੇ ਸੀਗੇ ਤੇ ਇੱਥੋਂ ਦਾ ਲੋਕਲ ਬੰਦਾ ਸਾਨੂੰ ਮਿਲ ਗਿਆ। ਉਹ ਕਹਿੰਦਾ ਵੀ ਘੱਟੋ ਘੱਟ ਇਹਦੀ ਨਾ ਵਾਲੀ ਤਾਂ ਤੇਰਾਂ ਚੌਦਾਂ ਕਿਲੋਮੀਟਰ ਦੀ ਜਿਹੜੀ ਚੜ੍ਹਾਈ ਹੈਗੀ, ਤੇ ਸਾਈਕਲ ਨਾਲ ਤਾਂ ਉਹ ਪੋਸੀਬਲ ਹੈ ਨਹੀਂ ਗੀ। ਤੇ ਹੁਣ ਇੱਥੋਂ ਦਾ ਪਲਾਨ ਸਾਨੂੰ ਕਰਨਾ ਪਊ ਕੈਂਸਲ। ਤੇ ਬਾਕੀ ਤੁਸੀਂ ਲੋਕੇਸ਼ਨ ਦੇਖ ਲਓ, ਵੈਦਰ ਬਹੁਤ ਸੋਹਣਾ ਇੱਥੇ, ਮੌਸਮ ਪੂਰਾ ਠੰਡਾ ਹੈਗਾ। ਲੱਗਦਾ ਨਹੀਂ ਵੀ ਰਾਜਸਥਾਨ ਦੇ ਵਿੱਚ ਫਿਰਦੇ ਆਂ, ਐਂ ਲੱਗਦਾ ਵੀ ਜਿਵੇਂ ਹਿਮਾਚਲ ਦੇ ਵਿੱਚ ਫਿਰਦੇ ਹੁੰਦੇ ਹੈਗੇ। ਤੇ ਜੇ ਕਹਿੰਦੇ ਗੱਡੀ ਤੇ ਵੀ ਜਾਂਦੇ ਆ ਤਾਂ ਹੁਣ ਲਾ ਲਓ ਘੱਟੋ ਘੱਟ ਚਾਰ ਘੰਟਿਆਂ ਦਾ ਰਾਹ ਹੈਗਾ, ਕਿਉਂਕਿ ਸਿੱਧੀ ਪਹਾੜੀ ਆ, ਸਾਈਕਲ ਲੈ ਕੇ ਉੱਪਰ ਚੜ੍ਹ ਨਹੀਂ ਸਕਦੇ। ਤਾਂ ਕਰਕੇ ਇੱਥੋਂ ਦਾ ਪਲਾਨ ਜਿਹੜਾ ਡਰੋਪ ਕਰਨਾ ਪਊਗਾ। ਹੁਣ ਫਿਰ ਫਿਲਹਾਲ ਹਨੇਰਾ ਵੀ ਹੋ ਗਿਆ, ਰੋਟੀ ਖਾ ਕੇ ਹੁਣ ਰੈਸਟ ਕਰਾਂਗੇ। ਅੱਜ ਤਕਰੀਬਨ ਅਸੀਂ ਸੌ ਕਿਲੋਮੀਟਰ ਸਾਈਕਲ ਹੀ ਚਲਾਤੀ ਹੋਊਗੀ। ਜਿਹੜੀ ਸਿੱਧੀ ਬਾਏ ਰੋਡ ਆਈ ਹੈ ਉਹ ਤਾਂ ਅਸੀਂ ਚਲਾਤੀ ਪਚਾਨਵੇਂ ਕਿਲੋਮੀਟਰ, ਜਿਹੜੀ ਸ਼ਹਿਰ ਦੇ ਵਿੱਚ ਚਲਾਈ ਹੈ ਉਹ ਅਲੱਗ ਚਲਾਈ ਹੈਗੀ। ਤੇ ਸਾਰੀ ਮਿਲਾ ਕੇ ਪੰਜ ਦਿਨਾਂ ਦੀ ਅੱਜ ਪੰਜ ਸੌ ਸਾਢੇ ਪੰਜ ਸੌ ਕਿਲੋਮੀਟਰ ਜਿਹੜੀ ਉਹ ਪੂਰੀ ਕਰਤੀ ਹੈ। ਤੇ ਇੱਥੋਂ ਜੈਪੁਰ ਰਹਿ ਗਿਆ ਇੱਕ ਸੌ ਤੇਈ ਕਿਲੋਮੀਟਰ। ਇੱਥੇ ਤੜਕੇ ਤੁਹਾਨੂੰ ਸਾਰੀਆਂ ਲੋਕੇਸ਼ਨਾਂ ਦਿਖਾਵਾਂਗੇ ਤੇ ਮਿਲਦੇ ਹਾਂ ਅਗਲੇ ਬਲੌਗ 'ਚ।